ਅੰਮ੍ਰਿਤਸਰ ਸਿਵਲ ਹਸਪਤਾਲ ਵਿਖੇ ਬਤੌਰ ਸਫਾਈ ਸੇਵਕ ਠੇਕੇ ਤੇ ਕੰਮ ਕਰਦੇ ਮੁਲਾਜ਼ਮਾਂ ਵੱਲੋਂ ਹੜਤਾਲ ਕਰ ਠੇਕੇਦਾਰ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਚਲਦੇ ਪੰਜਾਬ ਸਰਕਾਰ ਨੂੰ ਇਹ ਅਪੀਲ ਕੀਤੀ ਗਈ ਕਿ ਉਹ ਸਾਨੂੰ ਮਿਹਨਤਾਨਾ ਦਿਵਾਉਣ ਵਿੱਚ ਮਦਦ ਕਰਨ, ਕਿਉਂਕਿ ਠੇਕੇਦਾਰ ਸਾਨੂੰ ਤਿੰਨ ਮਹੀਨੇ ਤੋਂ ਤਨਖਾਹ ਨਹੀਂ ਦੇ ਰਹੇ।
ਤੁਹਾਡਾ ਨਾਮ?
ਮੇਰਾ ਨਾਮ ਸਰ ਮਨਜਿੰਦਰ ਸਿੰਘ।
ਸਰ, ਜਿਹੜਾ ਅੱਜ ਧਰਨਾ ਲਗਾਇਆ, ਕੀ ਕਾਰਨ ਆ?
ਕਾਰਨ ਸਰ, ਅਸੀਂ ਸਿਵਲ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਸਫਾਈ ਸੇਵਕ ਹਾਂ ਤੇ ਸਰ ਤਿੰਨ ਤਿੰਨ ਮਹੀਨੇ ਹੋ ਗਏ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ ਤੇ ਇਸ ਕਾਰਨ ਦੇ ਵਿੱਚ ਸਰ ਧਰਨਾ ਲਾਇਆ ਗਿਆ। ਅਸੀਂ ਅਫਸਰਾਂ ਕੋਲ ਵੀ ਗਏ, ਐਸਐਮਓ ਕੋਲ, ਸਾਰਿਆਂ ਕੋਲ ਗਏ, ਉਹ ਕਹਿੰਦੇ ਵੀ ਪਿੱਛੇ ਬਚਤ ਨਹੀਂ ਹੈਗਾ, ਪੈਸੇ ਨਹੀਂ ਹੈਗੇ। ਤੇ ਠੇਕੇਦਾਰ ਨੇ ਠੇਕੇਦਾਰ ਨੇ ਠੇਕਾ ਕਾਹਦੇ ਲਈ ਲਿਆ ਜੇ ਉਹਦੇ ਕੋਲ ਦੋ ਤਿੰਨਾਂ ਮਹੀਨਿਆਂ ਦਾ ਪੈਸਾ ਤਨਖਾਹਾਂ ਪਾਉਣ ਜੋਗਾ ਪੈਸੇ ਨਹੀਂ ਹੈਗੇ? ਅਕਸਰ ਠੇਕੇਦਾਰ ਨੇ ਠੇਕਾ ਤਾਂ ਹੀ ਲਿਆ ਜੇ ਉਹਦੇ ਕੋਲ ਪਿੱਛੇ ਬਜਟ ਹੈਗਾ ਵਾ। ਤੇ ਕੀ ਗੱਲ, ਠੇਕੇਦਾਰ ਦੋ ਤਿੰਨ ਤਨਖਾਹਾਂ ਕੋਲੋਂ ਨਹੀਂ ਪਾ ਸਕਦਾ? ਜਿਹਨੇ ਠੇਕਾ ਲਿਆ ਉਹ ਮਾੜਾ ਮੋਟਾ ਬੰਦਾ ਥੋੜੀ। ਇਹਨਾਂ ਮੰਤਰੀਆਂ ਨਾਲ ਰਲ ਕੇ ਮੰਤਰੀਆਂ ਦੇ ਬੰਦਿਆਂ ਕੋਲ ਸਿੱਧੇ ਠੇਕੇ ਲਏ ਆ ਇਹਨਾਂ। ਕੀ ਗੱਲ, ਉਹਨਾਂ ਕੋਲ ਦੋ ਦੋ ਤਿੰਨਾਂ ਤਿੰਨਾਂ ਮਹੀਨਿਆਂ ਦੀਆਂ ਐਡਵਾਂਸ ਤਨਖਾਹਾਂ ਨਹੀਂ ਹੈਗੀਆਂ ਸਫਾਈ ਸੇਵਕਾਂ ਦੀਆਂ?
ਨਹੀਂ, ਤੁਹਾਡਾ ਉਹਨਾਂ ਨਾਲ ਕੋਈ ਕੰਸਰਨ ਹੋਇਆ ਕਿ ਨਹੀਂ ਹੋਇਆ?
ਕੋਈ ਸਰ ਮੇਲ ਨਹੀਂ ਹੋਇਆ, ਕੋਈ ਸਾਡੀ ਸੁਣਾਈ ਕੋਈ ਨਹੀਂ ਇੱਥੇ ਸਾਡੇ ਕੋਲ ਆਇਆ ਕੋਈ ਠੇਕੇਦਾਰ ਵੀ ਤੁਹਾਡੇ ਕੋਈ ਨਹੀਂ ਸਾਨੂੰ।
ਨਹੀਂ ਸਰ, ਅੰਦਰ ਗਏ ਸੀ ਅਸੀਂ। ਉਹਨਾਂ ਸਾਨੂੰ ਧਮਕੀ ਦਿੱਤੀ ਆ, ਇਹ ਕਿਹਾ ਆ ਕਿ ਅਸੀਂ ਤੁਹਾਡੀ ਜਗ੍ਹਾ ਤੇ ਦਿਹਾੜੀ ਤੇ ਬੰਦੇ ਰੱਖ ਲਾਂਗੇ ਤੇ ਤੁਹਾਨੂੰ ਕੱਢ ਦਾਂਗੇ। ਸਾਡੀਆਂ ਤਾਂ ਤਨਖਾਹਾਂ ਤਿੰਨ ਤਿੰਨ ਮਹੀਨੇ ਹੋ ਗਏ ਪਈਆਂ ਨਹੀਂ, ਤੇ ਬੰਦਿਆਂ ਨੂੰ ਕਿੱਥੋਂ, ਉਹਨਾਂ ਨੂੰ ਕਿੱਥੋਂ ਦੇ ਦਾਂਗੇ? ਸਰ, ਮੇਰਾ ਨਾਮ ਨਰਗਿਸ ਆ।
ਅੱਜ ਜਿਹੜਾ ਧਰਨਾ ਲਗਾਇਆ, ਕੀ ਕਾਰਨ ਆ?
ਹਾਂਜੀ ਸਰ, ਮੈਂ ਨਾ ਮੇਰਾ ਨਾਮ ਨਰਗਿਸ ਹੈ ਔਰ ਮੈਂ ਸਿਕਿਉਰਿਟੀ ਗਾਰਡ ਆ, ਸਿਕਿਉਰਿਟੀ ਗਾਰਡ ਸਿਵਲ ਹਸਪੀਟਲ 'ਚ ਅੰਮ੍ਰਿਤਸਰ। ਸਰ, ਇਹ ਧਰਨਾ ਲਗਾਇਆ ਗਿਆ ਕਿ ਅਸੀਂ ਤਿੰਨ ਮਹੀਨੇ ਹੋ ਗਏ ਸਾਨੂੰ ਸੈਲਰੀਆਂ ਨਹੀਂ ਪਈਆਂ ਸਾਡੀਆਂ। ਅਸੀਂ ਵਾਰ-ਵਾਰ ਜਾ ਕੇ ਪੁੱਛ ਕੇ ਵੀ ਆਏ ਹਾਂ, ਬੰਦੇ ਚਾਰ ਪੰਜ ਲੈ ਕੇ ਦਸ ਵਾਰ 'ਚ ਮੇਰਾ ਖਿਆਲ ਪੁੱਛ ਆਏ ਹੋਵਾਂਗੇ, ਪਰ ਸਾਨੂੰ ਦਸ ਵਾਰ ਇਹੀ ਕਿਹਾ ਜਾ ਰਿਹਾ ਕਿ ਤੁਹਾਨੂੰ ਕੱਲ੍ਹ ਚੈੱਕ ਦੇ ਦਾਂਗੇ, ਪਰਸੋਂ ਦੇ ਦਾਂਗੇ ਚੈੱਕ, ਇੱਦਾਂ ਸਾਨੂੰ ਤੁਹਾਨੂੰ ਸਾਈਨ ਕਰਕੇ ਦੇ ਦਾਂਗੇ। ਔਰ ਚੈੱਕ ਦਿੱਤੇ ਗਏ ਸਾਨੂੰ, ਤਿੰਨ ਵਾਰ ਚੈੱਕ ਮਿਲੇ, ਉਹ ਵੀ ਡੁਪਲੀਕੇਟ ਡੁਪਲੀਕੇਟ ਚੈੱਕ ਮਿਲੇ। ਇੱਕ ਵਾਰ ਸਾ ਮੇਰੇ ਖਿਆਲ ਨੌ ਲੱਖ ਦਾ ਚੈੱਕ ਦਿੱਤਾ, ਉਹ ਵੀ ਵਾਪਸ ਆ ਗਿਆ ਕਿਉਂਕਿ ਲੱਗਾ ਨਹੀਂ, ਕਹਿੰਦੇ ਫਟਿਆ ਵਾ। ਦੂਜੀ ਵਾਰ ਪੰਜ ਲੱਖ ਦਾ ਚੈੱਕ ਦਿੱਤਾ, ਉਹ ਵੀ ਕਹਿੰਦੇ ਜੀ ਨਕਲੀ ਹੈ, ਚੈੱਕ ਨਹੀਂ ਲੱਗਾ। ਤੇ ਦੋ ਤਿੰਨ ਵਾਰ ਚੈੱਕ ਲੱਗ ਗਿਆ ਆ ਤੇ ਚੈੱਕ ਤੇ ਦੋ ਤਿੰਨੇ ਵਾਰੀ ਵਾਪਸ ਆ ਗਿਆ। ਔਰ ਸਾਡੇ ਨਾਲ ਮਜ਼ਾਕ ਹੋਣ ਡਿਆ ਆ। ਅਸੀਂ ਇੱਥੇ ਮਜ਼ਾਕ ਥੋੜ੍ਹੀ ਕਰਦੇ, ਅਸੀਂ ਕੰਮ ਕਰਦੇ ਆ, ਤੇ ਸਾਡਾ ਮਜ਼ਾਕ ਕਿਉਂ ਕੀਤਾ ਜਾਂਦਾ? ਠੀਕ ਹੈ ਨਾ?
ਤੁਸੀਂ ਹੁਣ ਕੀ ਮੰਗ ਕੀ ਕਰ?
ਆ ਸਾਡੀ ਮੰਗ ਇਹ ਆ ਕਿ ਸਾਨੂੰ ਤਿੰਨ ਮਹੀਨਿਆਂ ਦੀ ਤਨਖਾਹ ਇਕੱਠੀ ਚਾਹੀਦੀ ਆ, ਅਸੀਂ ਇੱਕ ਇੱਕ ਕਰਕੇ ਤਨਖਾਹ ਨਹੀਂ ਲੈਣੀ। ਨਹੀਂ ਤਾਂ ਅਸੀਂ ਓਨਾ ਚਿਰ ਇੱਥੇ ਬੈਠੇ ਜੇ। ਔਰ ਸਾਜੇ ਅਸੀਂ ਮੰਨ ਲਓ ਸਾਡੇ ਬੰਦੇ ਇਕੱਠੇ ਹੋ ਕੇ ਜਾਂਦੇ ਆ ਦਫ਼ਤਰ 'ਚ, ਹੁਣ ਫਿਲਹਾਲ ਜੇ ਜਾਂਦੇ ਆ ਤੇ ਸਾਨੂੰ ਕਿਹਾ ਜਾਂਦਾ ਜੀ ਤੁਹਾਡੀ ਜਗ੍ਹਾ ਤੇ ਦਿਹਾੜੀਏ ਬੰਦੇ ਰੱਖ ਲੈਣੇ ਆ ਤੇ ਤੁਸੀਂ ਆਪਣਾ ਉੱਥੇ ਹੀ ਜਿੱਥੇ ਬੈਠੇ ਹੋ ਬੈਠੇ ਰਹੋ। ਸਾਨੂੰ ਤਾਂ ਤਿੰਨ ਮਹੀਨੇ ਦੀ ਤਨਖਾਹ ਨਹੀਂ ਮਿਲੀ, ਨਵੇਂ ਬੰਦੇ ਨੂੰ ਕਿੱਥੋਂ ਦੇਣਗੇ?
ਹਾਂਜੀ, ਰਾਜਦੀਪ ਸਿੰਘ।
ਤੇ ਕਿੱਥੇ ਦਾ ਹੈਗਾ?
ਫਿਰੋਜ਼ਪੁਰ ਦਾ।
ਉਹਨੂੰ ਜਾ ਕੇ।
ਹਾਂਜੀ।
ਤੁਹਾਡਾ ਮੇਲ ਵੀ ਨਹੀਂ ਹੋਇਆ?
ਸਰ, ਉਹ ਫਿਰੋਜ਼ਪੁਰ ਆ, ਢਾਈ ਘੰਟੇ ਦਾ ਰਸਤਾ ਆ, ਅਸੀਂ ਸਾਰੀ ਟੀਮ ਕਿੱਥਾਂ ਲੈ ਕੇ ਜਾਈਏ? ਉਹਨੇ ਆਉਣਾ ਇੱਥੇ।
ਤੇ ਜੇ ਨਹੀਂ ਇਹਨਾਂ ਦੇ ਮਤਲਬ ਤਨਖਾਹਾਂ, ਫਿਰ ਕੀ ਕਰੋਗੇ?
ਸਰ, ਅਸੀਂ ਬੈਠੇ ਫਿਰ ਕੰਮ ਨਹੀਂ ਹੋਏਗਾ ਔਰ ਦੂਸਰਾ ਬੰਦਾ ਵੀ ਨਹੀਂ ਵੜਨ ਦੇਣਾ। ਵੀ ਮੰਨ ਲਓ ਜੇ ਕਹਿਣਗੇ ਨਾ ਵੀ ਦੂਜਾ ਬੰਦਾ ਆ ਕੇ ਤੇ ਕੰਮ ਕਰੂਗਾ, ਦਿਹਾੜੀਏ ਲੈ ਆਵਾਂਗੇ, ਅਸੀਂ ਉਹ ਵੀ ਨਹੀਂ ਕਰਨ ਦੇਣਾ। ਜਿੱਥੋਂ ਤੱਕ ਸਾਡੀ ਡਿਮਾਂਡ ਨਾ ਪੂਰੀ ਹੈਗੀ, ਸਾਨੂੰ ਜਿੱਥੋਂ ਤੱਕ ਵੀ ਜਾਣਾ ਪਏਗਾ ਜਾਵਾਂਗੇ, ਪਰ ਆਪਣੀ ਮੰਗ ਪੂਰੀ ਕਰਕੇ ਰਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।